ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਇਹ ਕਰੀਬ ਸਾਢੇ ਅੱਠ ਨੌ ਵਜੇ ਤੋਂ ਤਸਵੀਰਾਂ ਨੇ, ਰਾਤ ਦੀਆਂ ਤਸਵੀਰਾਂ ਨੇ ਕਿ ਜਦੋਂ ਅਚਾਨਕ ਮੈਰੀਟੋਰੀਅਸ ਸਕੂਲ ਦੇ ਕੁਝ ਬੱਚਿਆਂ ਦੀ ਹਾਲਤ ਜਿਹੜੀ ਉਹ ਵਿਗੜ ਜਾਂਦੀ ਏ ਤੇ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਆ ਐਮਰਜੈਂਸੀ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ। ਤੁਹਾਨੂੰ ਦੱਸ ਦਈਏ ਕਿ ਬੱਚੇ ਤੜਫਦੇ ਹਾਲਤ ਦੇ ਵਿੱਚ ਜਿਹੜਾ ਆ ਉਹ ਸਕੂਲ ਪਹੁੰਚਦੇ, ਸਕੂਲ ਤੋਂ ਜਿਹੜਾ ਆ ਉਹ ਹਸਪੀਟਲ ਜਿਹੜੇ ਆ ਐਡਮਿਟ ਕਰਾਏ ਜਾਂਦੇ ਨੇ। ਕਹਿਣ ਤੋਂ ਭਾਵ ਇਹ ਆ ਕਿ ਕਿਹਾ ਜਾਂਦਾ ਕਿ ਉਹਨਾਂ ਨੂੰ ਸ਼ਾਇਦ ਫੂਡ ਪੋਇਜ਼ਨਿੰਗ ਜਾਂ ਉਹਨਾਂ ਨੂੰ ਗੈਸ ਦੀ ਜਿਹੜੀ ਹੈ ਉਹ ਪ੍ਰੋਬਲਮ ਆ ਗਈ, ਜਿਹਦੇ ਕਰਕੇ ਉਹਨਾਂ ਦੇ ਪੇਟ ਦੇ ਵਿੱਚ ਦਰਦ ਹੋਣੀ ਸ਼ੁਰੂ ਹੋ ਗਈ ਤੇ ਘਬਰਾਹਟ ਹੋਣੀ ਸ਼ੁਰੂ ਹੋ ਗਈ। ਬੱਚੇ ਘਬਰਾਹਟ ਦੇ ਨਾਲ ਡਰੇ ਸਹਿਮੇ ਵੀ ਸੀ। ਜਦੋਂ ਡਾਕਟਰ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜ਼ਿਆਦਾਤਰ ਬੱਚੇ ਜਿਹੜੇ ਆ ਉਹ ਡਰੇ ਸਹਿਮੇ ਹੋਣ ਕਰਕੇ ਜਿਹੜਾ ਆ ਉਹ ਜ਼ਿਆਦਾ ਘਬਰਾਹਟ ਮਹਿਸੂਸ ਕਰਦੇ ਪਏ ਸੀ, ਕਿਉਂਕਿ ਬੱਚਿਆਂ ਦੇ ਪੇਰੈਂਟਸ ਵੀ ਨਾਲ ਨਹੀਂ ਸੀ, ਜਿਹਦੇ ਕਰਕੇ ਬੱਚੇ ਜਿਹੜੇ ਆ ਸ਼ਾਇਦ ਜ਼ਿਆਦਾ ਘਬਰਾ ਗਏ ਹੋਣ। ਜਦੋਂ ਡਾਕਟਰ ਸਾਹਿਬ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜੋ ਤੱਥ ਬੱਚਿਆਂ ਦੀਆਂ ਗੱਲਾਂ ਤੋਂ ਸਾਹਮਣੇ ਆਇਆ ਉਹ ਇਹ ਆਇਆ ਕਿ ਸ਼ਾਇਦ ਫੂਡ ਪੋਇਜ਼ਨਿੰਗ ਹੋ ਗਈ ਹੋਵੇ, ਕਿਉਂਕਿ ਖਾਣੇ ਦੇ ਵਿੱਚ ਕਈ ਵਾਰੀ ਕਿਸੇ ਤਰ੍ਹਾਂ ਦਾ ਕੋਈ ਕਾਕਰੋਚ ਵਗੈਰਾ ਵੀ ਹੋ ਸਕਦਾ, ਜਿਹਦੇ ਕਰਕੇ ਜਿਹੜਾ ਆ ਉਹ ਬੱਚੇ ਜਿਹੜੇ ਆ ਬਿਮਾਰ ਹੋ ਜਾਂਦੇ ਨੇ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਬੱਚਿਆਂ ਨੂੰ ਫੂਡ ਪੋਇਜ਼ਨਿੰਗ ਵਰਗੀ ਗੱਲਬਾਤ ਹੋਈ ਹੈ, ਜੇਕਰ ਟੈਸਟ ਕੀਤੇ ਜਾਣਗੇ ਤੇ ਫੇਰ ਹੀ ਅਸਲ 'ਚ ਪਤਾ ਲੱਗੇਗਾ ਕਿ ਕੀ ਹੋਏਗਾ। ਬਾਕੀ ਜਿਹੜਾ ਆ ਉਹ ਪਹਿਲਾ ਟਰੀਟਮੈਂਟ ਜਿਹੜਾ ਆ ਉਹਨਾਂ ਨੂੰ ਦੇ ਦਿੱਤਾ ਗਿਆ ਹੈ, ਜਿਹਦੇ 'ਚ ਗੈਸ ਦਾ ਇੰਜੈਕਸ਼ਨ ਵਗੈਰਾ ਜਿਹੜਾ ਦੇ ਕੇ ਬੱਚਿਆਂ ਦੀ ਹਾਲਤ ਨੂੰ ਸੁਧਾਰਨ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਗਈ ਹੈ। ਦੂਸਰੇ ਪਾਸੇ ਜਦੋਂ ਪੇਰੈਂਟਸ ਦੇ ਨਾਲ ਵੀ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਵੀ ਕਈਆਂ ਨੇ ਕਿਹਾ ਕਿ ਜਿਹੜਾ ਆ ਬੱਚਿਆਂ ਨੂੰ ਗੈਸ ਦੀ ਪ੍ਰੋਬਲਮ ਜਿਹੜੀ ਹੈ ਉਹ ਸ਼ਾਇਦ ਆਈ ਹੈ, ਗੈਸ ਹੋਣ ਦੇ ਨਾਲ ਜਿਹੜਾ ਆ ਬੱਚਿਆਂ ਦੇ ਪੇਟ ਦੇ ਵਿੱਚ ਦਰਦ ਹੋਣੀ ਸ਼ੁਰੂ ਹੋ ਗਈ ਹੈ। ਦੂਸਰੇ ਪਾਸੇ ਪ੍ਰਿੰਸੀਪਲ ਤੇ ਜਿਹੜੇ ਜਿਹੜੇ ਵਾਰਡਨ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਇਹ ਗੱਲ ਕਿਹਾ ਵੀ ਖਾਣਾ ਜਿਹੜਾ ਆ ਉਹ ਸਕੂਲ ਦਾ ਬਿਲਕੁਲ ਸਹੀ ਹੁੰਦਾ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ ਤੇ ਫਿਲਹਾਲ ਜਿਹੜਾ ਆ ਬੱਚਿਆਂ ਨੂੰ ਇੱਕ ਆਇਰਨ ਦੀ ਗੋਲੀ ਜਿਹੜੀ ਉਹ ਦਿੱਤੀ ਗਈ ਸੀ ਦੁਪਹਿਰ ਦੇ ਟਾਈਮ, ਜਿਹਦੇ ਕਰਕੇ ਸ਼ਾਇਦ ਉਹ ਆਇਰਨ ਦੀ ਗੋਲੀ ਕਰਕੇ ਇਹ ਜਿਹੜਾ ਆ ਉਹ ਬੱਚਿਆਂ ਨੂੰ ਗੈਸ ਹੋ ਗਈ ਜਾਂ ਆਇਰਨ ਜਿਹੜੀ ਉਹ ਹੈਵੀ ਹੋਣ ਕਰਕੇ ਬੱਚਿਆਂ ਦਾ ਜਿਹੜਾ ਆ ਹਾਲਾਤ ਜਿਹੜੇ ਆ ਉਹ ਥੋੜ੍ਹੇ ਇਸ ਤਰ੍ਹਾਂ ਹੋ ਗਏ ਆ। ਦੂਸਰੇ ਪਾਸੇ ਜਿਹੜਾ ਆ ਵਾਰਡਨ ਨੇ ਵੀ ਕਿਹਾ ਕਿ ਕਰੀਬ ਛੇ ਸੌ ਬੱਚਾ ਹੈ, ਜਿਹਦੇ ਵਿੱਚੋਂ ਛੇ ਤੋਂ ਸੱਤ ਬੱਚੇ ਬਿਮਾਰ ਹੋਏ ਨੇ। ਇਹ ਫੂਡ ਪੋਇਜ਼ਨਿੰਗ ਨਹੀਂ ਹੋ ਸਕਦੀ। ਕਾਰਨ ਇਹ ਆ ਕਿ ਛੇ ਸੌ ਦੇ ਵਿੱਚੋਂ ਜਿਹੜਾ ਛੇ ਬੱਚਿਆਂ ਦਾ ਬਿਮਾਰ ਹੋਣਾ ਸਿਰਫ ਖਾਣੇ ਦੇ ਆਧਾਰਿਤ ਨਹੀਂ ਹੁੰਦਾ, ਬੱਚਿਆਂ ਨੂੰ ਠੰਡ ਲੱਗ ਸਕਦੀ ਹੈ, ਮੌਸਮ ਵਿਗੜਦਾ ਪਿਆ ਆ, ਉਹਦੇ ਕਰਕੇ ਵੀ ਜਿਹੜਾ ਆ ਬੱਚੇ ਜਿਹੜੇ ਬਿਮਾਰ ਹੋ ਸਕਦੇ ਆ ਤੇ ਬੱਚਿਆਂ ਨੂੰ ਗੈਸ ਦੀ ਜਿਹੜੀ ਉਹ ਜ਼ਿਆਦਾ ਪ੍ਰੋਬਲਮ ਹੋਣ ਕਰਕੇ ਬੱਚਿਆਂ ਦੇ ਜਿਹੜੇ ਆ ਹਾਲਾਤ ਵਿਗੜੇ ਤੇ ਬੱਚੇ ਜਿਹੜੇ ਨੇ ਉਹ ਹਸਪੀਟਲ ਦੇ ਵਿੱਚ ਦਾਖਲ ਸੀ। ਕਈ ਪੇਰੈਂਟਸ ਆਣ ਕੇ ਆਪਣੇ ਬੱਚਿਆਂ ਨੂੰ ਜਿਹੜਾ ਆ ਉਹ ਕੈਰੀ ਕਰਕੇ ਨਾਲ ਲੈ ਗਏ ਤੇ ਕਈ ਬੱਚੇ ਜਿਹੜੇ ਜੇਰੇ ਇਲਾਜ ਹਸਪੀਟਲ ਦੇ ਵਿੱਚ ਜਿਹੜਾ ਆ ਆਪਣਾ ਇਲਾਜ ਕਰਾਉਂਦੇ ਜਿਹੜੇ ਆ ਤੁਸੀਂ ਨਜ਼ਰ ਆਏ ਦੇਖਦੇ ਪਏ ਹੋ। ਤੁਹਾਨੂੰ ਦੱਸ ਦਈਏ ਕਿ ਇਹ ਸਾਰਾ ਜਿਹੜਾ ਰੌਲਾ ਆ ਉਹ ਸਾਢੇ ਅੱਠ ਨੌ ਵਜੇ ਸ਼ਾਮ ਕੱਲ੍ਹ ਨੂੰ ਜਿਹੜਾ ਆ ਪੈ ਗਿਆ, ਜਦੋਂ ਮੈਰੀਟੋਰੀਅਸ ਦੇ ਬੱਚੇ ਜਿਹੜੇ ਨੇ ਉਹ ਜਿਹੜੇ ਅਚਾਨਕ ਹਸਪੀਟਲ ਦੀ ਐਮਰਜੈਂਸੀ ਵਾਰਡ ਦੇ ਵਿੱਚ ਜਿਹੜੇ ਦਾਖਲ ਕਰਵਾ ਦਿੱਤੇ ਜਾਂਦੇ ਨੇ।
ਫੂਡ ਪੋਇਜ਼ਨਿੰਗ ਕਿਹਾ ਜਾ ਰਿਹਾ, ਗੈਸ ਕਿਹਾ ਜਾ ਰਿਹਾ, ਜਾਂ ਕੁਝ ਖਾਣ ਪੀਣ ਦੇ ਨਾਲ ਜਾਂ ਕੁਝ ਦਵਾਈ ਜਿਹੜੀ ਦਿੱਤੀ ਗਈ ਬੱਚਿਆਂ ਨੂੰ, ਉਹ ਉਹਦੇ ਕਰਕੇ ਜਿਹੜਾ ਆ ਇਹ ਕਾਰਨ ਹੋ ਗਿਆ। ਪਰ ਬੱਚੇ ਜਿਹੜੇ ਨੇ ਫਿਲਹਾਲ ਜਿਹੜੇ ਹਾਲਾਤ ਜਿਹੜੇ ਹੁਣ ਤੱਕ ਨੇ ਉਹ ਕਾਫੀ ਹੱਦ ਤੱਕ ਠੀਕ ਦੱਸੇ ਜਾ ਰਹੇ ਨੇ। ਕਿਸੇ ਤਰ੍ਹਾਂ ਦੀ ਕੋਈ ਵੀ ਇੱਦਾਂ ਦੀ ਘਬਰਾਉਣ ਵਾਲੀ ਗੱਲ ਨਹੀਂ ਹੈ। ਬੱਚੇ ਬਿਲਕੁਲ ਜਿਹੜੇ ਨੇ ਉਹ ਜਿਹੜਾ ਟਰੀਟਮੈਂਟ ਤੋਂ ਬਾਅਦ ਆ ਕਾਫੀ ਹੱਦ ਤੱਕ ਜਿਹੜੇ ਨੇ ਠੀਕ ਹੋ ਗਏ ਨੇ। ਤਸਵੀਰਾਂ ਜਿਹੜੀਆਂ ਤੁਸੀਂ ਦੇਖਦੇ ਪਏ ਹੋ, ਇਹ ਦੇਖਦੇ ਪਏ ਹੋ ਗੁਰਦਾਸਪੁਰ ਦੇ ਸਿਵਲ ਹਸਪੀਟਲ ਬੱਬਰੀ ਤੋਂ, ਜਿੱਥੇ ਕਿ ਇਹ ਬੱਚਿਆਂ ਨੂੰ ਜਿਹੜਾ ਆ ਦਾਖਲ ਕਰਵਾਇਆ ਜਾਂਦਾ ਹੈ। ਤੁਸੀਂ ਦੇਖਦੇ ਪਏ ਤਸਵੀਰਾਂ ਦੇ ਵਿੱਚ ਪੇਰੈਂਟਸ ਜਿਹੜੇ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਪਣੇ ਘਰਾਂ ਨੂੰ ਵੀ ਜਿਹੜੇ ਨੇ ਗਏ ਨੇ। ਤੇ ਆਓ ਬਾਕੀ ਸੁਣ ਲੈਂਦੇ ਆ ਕੀ ਕਹਿੰਦੇ ਨੇ ਜਿਹੜੇ ਡਾਕਟਰ ਸਾਹਿਬ ਤੇ ਬਾਕੀ ਸਾਰੇ।
ਜੋ ਤੇ ਅਹ, ਕੀ ਸਮਾਂ ਹੋ ਗਿਆ ਇਸ ਟਾਈਮ?
ਮੇਰਾ ਨਾਮ ਡਾਕਟਰ ਅਕ੍ਰਿਤੀ ਹੈ। ਇਸ ਟਾਈਮ ਦੇਖੋ ਦਸ ਵਜੇ, ਦਸ ਵੱਜ ਰਹੇ ਨੇ। ਬੱਚੇ ਸਾਡੇ ਕੋਲ ਨੌਂ ਤੀਹ ਆਏ ਸੀ, ਮੈਰੀਟੋਰੀਅਸ ਸਕੂਲ ਦੇ ਬੱਚੇ ਨੇ। ਛੇ ਸੱਤ ਕੁੜੀਆਂ ਆਈਆਂ ਸੀ। ਕੰਪਲੇਨ ਇਹਨਾਂ ਦੀ ਇਹੀ ਹੈ ਕਿ ਫੂਡ ਪੋਇਜ਼ਨਿੰਗ ਹੋਇਆ ਵੈ। ਅਚਾਨਕ ਆਏ ਨੇ ਵੋਮਿਟਿੰਗ ਦੇ ਨਾਲ, ਡਾਇਰੀਆ ਹੀ ਥੋੜ੍ਹਾ ਜਿਹਾ, ਟੈਨਸ਼ਨ ਬੱਚਿਆਂ ਨੂੰ ਜ਼ਿਆਦਾ ਹੀ, ਕਾਫੀ ਘਬਰਾਈ ਹੋਈਆਂ ਸੀ। ਤੇ ਆਪਾਂ ਇਹਨਾਂ ਨੂੰ ਬੇਸਿਕ ਐਮਰਜੈਂਸੀ ਟਰੀਟਮੈਂਟ ਦੇ ਦਿੱਤਾ ਵਾ, ਜਿਹਦੇ 'ਚ ਆਪਾਂ ਇਹਨਾਂ ਨੂੰ ਇੰਜੈਕਸ਼ਨ ਐਸੀਲੋਕ, ਔਨਡੈਨ, ਹਾਈਡਰੋਕੋਟ, ਮੈਟਰੋਜਿਲ ਸਭ ਕੁਝ ਲਗਾ ਦਿੱਤਾ ਵਾ। ਤੇ ਇਹਨਾਂ ਸਾਰਿਆਂ ਦੀ ਉਮਰਾਂ ਬੱਚਿਆਂ ਦੀ ਪੰਦਰਾਂ ਤੋਂ ਸੋਲਾਂ ਦੇ ਵਿੱਚ ਨੇ।
ਤੇ ਪ੍ਰੋਬਲਮ ਮੈਡਮ ਕੀ ਹੈ ਡਾਕਟਰ ਸਾਹਿਬ, ਇਹਨਾਂ ਨੂੰ ਕੁਛ ਲੱਗਾ?
ਜਦੋਂ ਆਪਾਂ ਇਹਨਾਂ ਤੋਂ ਪੁੱਛਿਆ, ਹਿਸਟਰੀ ਲਿੱਤੀ ਹੈ, ਤਾਂ ਉਹਦੇ 'ਚ ਇਹੀ ਕਹਿ ਰਹੇ ਨੇ ਕਿ ਇਹਨਾਂ ਨੇ ਕੁਝ ਖਾਧਾ ਵੈ, ਕਿ ਡਿਨਰ ਕਰਨ ਤੋਂ ਬਾਅਦ ਇਹਨਾਂ ਦੀ ਅ, ਅਚਾਨਕ ਹੀ ਪੇਟ ਦਰਦ ਸ਼ੁਰੂ ਹੋਇਆ ਵੈ। ਤਾਂ ਮੋਸਟ ਪ੍ਰੋਬੇਬਲੀ ਉਹ ਕਹਿ ਰਹੇ ਨੇ ਕਿ ਸਾਡੇ ਡਿਨਰ 'ਚ ਨਾ ਜਿਵੇਂ ਕਈ ਵਾਰ ਕਾਕਰੋਚ ਵਗੈਰਾ ਵੀ ਦਿਖਦੇ ਨੇ, ਤਾਂ ਉਹ ਫਿਲਹਾਲ ਹਿਸਟਰੀ ਉਹਦੀ ਹੀ ਦੇ ਰਹੀ ਹੈ ਕਿ ਫੂਡ ਪੋਇਜ਼ਨਿੰਗ ਹੋ ਸਕਦਾ ਹੈ।
ਮਤਲਬ ਜਿਵੇਂ ਅ, ਖਾਣੇ ਵਿੱਚ ਕੋਈ ਗੜਬੜੀ ਹੋ ਗਈ ਉਹਦੇ ਕਰਕੇ ਜਾਂ ਗੰਦਗੀ ਹੈ ਜਾਂ ਕੋਈ।
ਕੋਈ ਹਾਂ ਹਾਂਜੀ, ਕਿ ਜਾਂ ਤੇ ਸਿਹਤ ਦਾ ਹਾਈਜੀਨ ਨਹੀਂ ਵੇਖੀ ਗਈ, ਕਿ ਹੱਥ ਨਹੀਂ ਧੋਤੇ ਗਏ ਚੰਗੀ ਤਰ੍ਹਾਂ, ਜਾਂ ਕਹਿ ਲਓ ਕਿ ਖਾਣ ਪੀਣ 'ਚ ਕੋਈ ਮਿਲਾਵਟ ਸੀ, ਉਹਦੇ ਕਰਕੇ ਕੋਈ ਦਿੱਕਤ ਆਈ ਹੈ। ਤੇ ਬਾਕੀ ਹੁਣ ਆਪਾਂ ਟੈਸਟ ਇਹਨਾਂ ਦੇ ਕਰਾਵਾਂਗੇ, ਉਹ ਤੋਂ ਪਤਾ ਲੱਗੇਗਾ ਕਿ ਕੀ ਦਿੱਕਤ ਹੈ।
ਹੁਣ ਆਪਾਂ ਦੇਖਿਆ ਕੋਈ ਬੱਚੇ ਕਾਫੀ ਤੜਫ ਵੀ ਰਹੇ ਸੀ, ਉਹ ਕੀ ਤੇ- ਮਤਲਬ ਫੂਡ ਪੋਇਜ਼ਨਿੰਗ ਕਰਕੇ ਜਾਂ ਹੋਰ ਕੋਈ?
ਉਹ ਉਹਨਾਂ ਨੂੰ ਵੀ ਆਪਾਂ ਕਹਿ ਨਹੀਂ ਸਕਦੇ। ਕਈ ਵਾਰ ਹੁਣ ਜਿਵੇਂ ਉਮਰ ਵੀ ਛੋਟੀ ਹੈ ਥੋੜ੍ਹੇ ਬੱਚਿਆਂ ਦੀ, ਤਾਂ ਘਬਰਾ ਵੀ ਸਕਦੇ ਨੇ, ਕਿਉਂਕਿ ਫੈਮਿਲੀ ਮੈਂਬਰਸ ਨਾਲ ਨਹੀਂ ਹੈਗੇ, ਤਾਂ ਬੱਚੀਆਂ ਘਬਰਾਈਆਂ ਹੋਈਆਂ ਨੇ, ਉਹਦੇ ਕਰਕੇ ਵੀ ਤੜਪ ਰਹੀਆਂ ਮੈਂ। ਬਾਕੀ ਹੁਣ ਜੇਕਰ ਟੈਸਟ ਤੋਂ ਪਤਾ ਲੱਗੇਗਾ ਕਿ ਕੋਈ ਕੁਛ ਹੋਰ ਦਿੱਕਤ ਆਈ ਹੈ ਕਿ ਨਹੀਂ ਆਈ ਹੈ।
ਫਿਲਹਾਲ ਫੂਡ ਪੋਇਜ਼ਨਿੰਗ ਦੀ ਆ ਰਹੀ ਹੈ,
ਫਿਲਹਾਲ ਤਾਂ ਉਹਨਾਂ ਦੀ ਹਿਸਟਰੀ ਤੋਂ ਇਹੀ ਕਹਿ ਰਹੇ ਨੇ ਕਿ ਖਾਣਾ ਖਾਣ ਤੋਂ ਬਾਅਦ ਹੀ ਇਹ ਦਿੱਕਤ ਆਉਣੀ ਸ਼ੁਰੂ ਹੋਈ ਹੈ।
ਮਤਲਬ ਫੂਡ ਪੋਇਜ਼ਨਿੰਗ ਹੋ ਸਕਦੀ ਹੈ।
ਹਾਂਜੀ, ਤਾਂ ਆਪਾਂ ਫੂਡ ਪੋਇਜ਼ਨਿੰਗ ਵੱਲ ਸੋਚ ਸਕਦੇ ਹਾਂ ਉਹਨਾਂ ਵੱਲ, ਕਿਉਂਕਿ ਜਿਵੇਂ ਪੇਟ ਦਰਦ ਤੇ ਵੋਮਿਟਿੰਗ ਹੈ।
ਹੁਣ ਸਟੇਬਲ ਆ ਬੱਚੇ ਜਾਂ ਹੱਲੇ ਵੀ ਚੱਲ ਰਹੇ ਨੇ?
ਨਹੀਂ ਨਹੀਂ, ਹੁਣ ਕਾਫੀ ਹੱਦ ਤੱਕ ਸਾਰੇ ਬੱਚੇ ਸਟੇਬਲ ਨੇ, ਤੇ ਉਹ ਪਿੱਛੇ ਵੇਖ ਹੀ ਲਿਆ ਵਾ, ਕਾਫੀ ਹੱਦ ਤੱਕ ਹੁਣ ਸਟੇਬਲ ਹੀ ਨੇ।
ਕੀ
ਸਾਹ ਦੀ ਸਾਹ ਦੀ ਪ੍ਰੋਬਲਮ ਹੈ ਮੈਨੂੰ।
ਅੱਛਾ, ਕੀ ਨਾਮ ਜੀ?
ਮਨਪ੍ਰੀਤ।
ਕੀ ਦਿੱਕਤ ਆਈ ਤੁਹਾਨੂੰ?
ਕੁਛ ਨਹੀਂ, ਮੈਨੂੰ ਨਾ ਪਹਿਲਾਂ ਹੀ ਦਿੱਕਤ ਹੈ ਸਾਹ ਦੀ। ਮੈਂ ਟੈਨਸ਼ਨ ਲੈ ਕੇ ਮੈਨੂੰ ਸਾਹ ਨਹੀਂ ਆਉਂਦਾ। ਫਿਰ ਉਹ ਮੇਰੀ ਫਰੈਂਡ ਬਿਮਾਰ ਹੋ ਗਈ, ਉਹਨੂੰ ਦੇਖ ਕੇ ਮੈਂ ਬਿਮਾਰ ਹੋ ਗਈ। ਫਿਰ ਮੈਨੂੰ ਵੈਸੇ
ਕਿਉਂ ਬਿਮਾਰ ਹੋਏ ਬੱਚੇ ਸਾਰੇ, ਕੁਝ ਪਤਾ? ਡਾਕਟਰ ਕਹਿ ਰਿਹਾ ਕਿ ਖਾਣਾ ਖਾਣ ਤੋਂ ਬਾਅਦ ਕੋਈ ਦਿੱਕਤ ਆਈ, ਇੱਦਾਂ ਦਾ ਕੁਝ ਹੋਇਆ?
ਸਾਰੇ ਕਹਿ ਮੈਂ ਤਾਂ ਅੱਜ ਖਾਣਾ ਵੀ ਨਹੀਂ ਖਾਧਾ, ਨਾ ਹੀ ਮੈਂ ਉਹ ਮੈਡੀਸਿਨ ਲਈ ਹੈ। ਮੈਨੂੰ ਹੁੰਦਾ ਆ, ਮੇਰੀ ਫਰੈਂਡ ਮੈਨੂੰ ਸ਼ਾਇਦ ਰੋਟੀ ਨਾਲ ਹੀ ਹੋਇਆ ਹੋਏ, ਮੈਨੂੰ ਪਤਾ ਨਹੀਂ ਆ ਹੁਣ।
ਖਾਣਾ ਖਾਣ ਤੋਂ ਬਾਅਦ ਹੋਈ ਦਿੱਕਤ?
ਹਾਂਜੀ, ਸਾਰਿਆਂ ਨੂੰ ਖਾਣਾ ਖਾਣ ਤੋਂ ਬਾਅਦ ਹੀ ਹੋਈ।
ਕਿੰਨੇ ਕੁ ਬੱਚੇ ਜਿਹੜੇ ਇੱਥੇ ਆਏ?
ਇੱਥੇ ਸੱਤ ਅੱਠ ਤੇ ਆਏ ਹੀ ਹੈ।
ਅੱਠ ਕੁ ਬੱਚੇ।
ਹਾਂ।
ਤੇ ਜਦੋਂ ਖਾਣਾ ਖਾ ਕੇ ਮਤਲਬ ਸੋ ਗਏ ਸੀ ਜਾਂ ਕਿ ਉਸੇ ਵੇਲੇ ਦਿੱਕਤ ਹੋਈ ਕਿ ਬਾਅਦ ਚ ਹੋਈ ਹੈ?
ਨਹੀਂ। ਨਹੀਂ, ਬਾਅਦ ਚ ਹੋਈ ਆ। ਪਰ ਖਾਣਾ ਸਾਡਾ ਵਧੀਆ ਹੁੰਦਾ, ਆਪਾਂ ਮਾੜਾ ਨਹੀਂ ਕਹਿੰਦੇ, ਖਾਣਾ ਵਧੀਆ ਸਾਡਾ, ਖਾਣੇ ਨਾਲ ਪ੍ਰੋਬਲਮ ਨਹੀਂ ਆ ਸਕਦੀ।
ਖਾਣਾ ਖਾ
ਮੈਂ
ਕਿਸ ਚੀਜ਼ ਨਾਲ ਫਿਰ ਮੰਨਦੇ ਹੋ ਤੁਸੀਂ ਕਿਉਂ ਆਈ ਹੋਏਗੀ ਪ੍ਰੋਬਲਮ?
ਸ਼ਾਇਦ ਮੈ ਮੈਡੀਸਿਨ ਨਾਲ।
ਕਾਹਦੀ ਮੈਡੀਸਨ ਨਾਲ?
ਆਇਰਨ ਦੀ।
ਹਾਂਜੀ।
ਆਇਰਨ ਦੀ ਦਿੱਤੀ ਸੀ ਗੋਲੀ ਸਾਨੂੰ।
ਆਇਰਨ ਪਹਿਲਾਂ ਵੀ ਖਾਂਦੇ ਰਹੇ ਆਇਰਨ?
ਆਇਰਨ ਦੀ ਸਾਨੂੰ ਪਿਛਲੇ ਸਕੂਲਾਂ 'ਚ ਵੀ ਦਿੱਤੀ ਜਾਂਦੀ ਸੀ, ਆਪਾਂ ਖਾਂਦੇ, ਪਰ ਮੈਂ ਨਹੀਂ ਖਾਂਦੀ, ਮੈਂ ਨਹੀਂ ਖਾਂਦੀ ਆਇਰਨ ਦੀ ਗੋਲੀ।
ਠੀਕ ਹੈ।
ਬਾਕੀ।
ਕੀ ਨਾਂ ਜੀ?
ਮੇਰਾ ਨਾਮ ਪੂਜਾ।
ਕੀ ਨਾਮ ਬੱਚੇ ਦਾ?
ਮੰਨਤ।
ਕੀ ਦਿੱਕਤ ਹੋਈ ਬੱਚੇ ਨੂੰ?
ਬੱਚੇ ਨੂੰ ਇਹੀ ਪੇਟ 'ਚ ਪ੍ਰੋਬਲਮ, ਗੈਸ ਕਰਕੇ, ਸ਼ਾਇਦ ਖਾਣਾ ਸਫਾਈ ਨਾਲ ਨਹੀਂ ਮਿਲ ਰਿਹਾ, ਇਸ ਕਰਕੇ।
ਫੂਡ ਪੋਇਜ਼ਨਿੰਗ ਡਾਕਟਰ ਕਹਿ ਰਹੇ ਆ।
ਹਾਂਜੀ, ਕਾਫੀ ਵਾਰ ਤੇ ਕਿਹਾ ਬੱਚਿਆਂ ਨੂੰ ਵੀ ਸਾਫ ਸੁਥਰਾ ਖਾਣਾ ਦੇਣਾ ਚਾਹੀਦਾ ਬੱਚਿਆਂ ਨੂੰ। ਬਾਕੀ ਪੜ੍ਹਾਈ ਤੇ ਵਧੀਆ ਆ, ਬਸ ਖਾਣੇ ਦੀ ਦਿੱਕਤ ਆ।
ਪਹਿਲਾਂ ਵੀ ਆਉਂਦੀ ਰਹੀ ਦਿੱਕਤ?
ਹਾਂ, ਦੀਦੀ, ਬੱਚੇ ਚਲੋ ਕਈ ਵਾਰੀ ਪਚਦੀ ਚੀਜ਼, ਕਈ ਵਾਰੀ ਨਹੀਂ ਵੀ ਪਚਦੀ।
ਹੁਣ ਕੀ ਕੰਡੀਸ਼ਨ ਹੈ ਬੱਚੇ ਦਾ ਤੇ?
ਫਿਲਹਾਲ ਤੇ ਅਸੀਂ ਘਰ ਲੈ ਚੱਲੇ ਹਾਂ ਤੇ ਪ੍ਰਾਈਵੇਟ ਹਸਪੀਟਲ ਦਿਖਾਵਾਂਗੇ।
ਤੇ ਬੱਚੇ ਨੂੰ ਜੇ ਦਿੱਕਤ ਜ਼ਿਆਦਾ ਹੋ ਜਾਂਦੀ ਖਰਾਬ ਖਾਣੇ ਕਰਕੇ ਤੇ?
ਤੇ ਫਿਰ ਸਕੂਲ ਦੀ।
ਹੁਣ ਦੇਖਿਆ ਕਈ ਬੱਚੇ ਜਿਹੜੇ ਬਹੁਤ ਜ਼ਿਆਦਾ ਤੜਫ ਰਹੇ ਨੇ, ਇਨਫੈਕਸ਼ਨ ਵੱਧ ਗਈ।
ਹਾਂਜੀ ਹਾਂਜੀ ਹਾਂ, ਦੇਖੇ ਨਹੀਂ ਜਾ ਰਹੇ।
ਕੀ ਅਪੀਲ ਕਰਦੇ ਹੋ?
ਅਸੀਂ ਤਾਂ ਇਹੀ ਕਵਾਂਗੇ ਵੀ ਬੱਚਿਆਂ ਵੱਲ ਥੋੜ੍ਹਾ ਧਿਆਨ ਦਿੱਤਾ ਜਾਏ, ਟੀਚਰਾਂ ਨੂੰ ਵੀ ਖਾਣੇ ਸਾਫ ਸੁਥਰਾ ਹਰ ਚੀਜ਼ ਬੱਚੇ ਦੀ ਦੇਖੀ ਜਾਏ, ਕਿਉਂਕਿ ਮਾਂ ਪਿਓ ਕਾਫੀ ਹੱਦ ਤੱਕ ਬੱਚੇ ਨੂੰ ਬਹੁਤ ਮੁਸ਼ਕਲ ਨਾਲ ਪਾਲਦੇ ਆ ਤੇ ਜੇ ਬੱਚਿਆਂ ਦੀ ਆਹ ਹਾਲਤ ਤੇ ਮਾਂ ਪਿਓ ਦੀ ਕੀ ਹਾਲਤ ਹੋਏਗੀ।
ਤੇ ਅਹ, ਕਿਹੜੇ ਸਕੂਲ ਬੱਚਾ ਪੜ੍ਹਦਾ ਤੁਹਾਡਾ?
ਮੇਰਾ ਨਾਮ ਰਜੇਸ਼ ਕੁਮਾਰ ਆ। ਬੱਚਾ ਸਕੂਲ ਪੜ੍ਹਦਾ ਹੈ, ਮੈਰੀਟੋਰੀਅਸ ਸਕੂਲ।
ਕੀ ਦਿੱਕਤ ਹੋਈ ਬੱਚੇ ਨੂੰ?
ਬੱਚੇ ਨੂੰ ਨਾ ਗੈਸ ਕਰਕੇ ਹੋਇਆ ਥੋੜ੍ਹਾ ਜਿਹਾ, ਪੇਟ 'ਚ ਮਤਲਬ ਇਨਫੈਕਸ਼ਨ ਜਿਹੀ ਹੋਈ ਹੈ।
ਸਾਰੇ ਬੱਚਿਆਂ ਨੂੰ ਗੈਸ ਕਰਕੇ?
ਹਾਂਜੀ, ਇਨਫੈਕਸ਼ਨ ਹੋਇਆ ਵਾ ਕਿਸੇ ਕੋ ਪੇਟ 'ਚ ਇਨਫੈਕਸ਼ਨ ਹੋਈ ਹੈ ਅਤੇ ਹਾਂ ਹਾਂਜੀ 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 ਹਾਂਜੀ
ਡਾਕਟਰ ਦਾ ਕਹਿਣਾ ਕਿ ਫੂਡ ਪੋਇਜ਼ਨਿੰਗ ਹੋਈ ਆ, ਖਾਣਾ ਹਾਈਜੀਨ ਨਹੀਂ ਹੈਗਾ, ਖਾਣਾ ਖਰਾਬ ਹੋਣ ਕਰਕੇ ਜਿਹੜਾ ਇਹ ਦਿੱਕਤ ਆਈ।
ਹਾਂ ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਸਾਨੂੰ ਫੋਨ ਗਿਆ ਸੀ ਇੱਥੇ ਮੈਡਮ ਨੇ ਅਤੇ ਠੀਕ ਹੈ ਹੁਣ, ਠੀਕ ਹੈ, ਘਰ ਲੈ ਕੇ ਚੱਲੇ ਹਾਂ ਅਸੀਂ।
ਹੁਣ ਕੀ ਕੰਡੀਸ਼ਨ ਆ ਬੱਚੇ ਤੁਹਾਡੇ ਦੀ? ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਬੱਚਿਆਂ ਦੇ ਜਾਨ ਨੂੰ ਵੀ ਖਤਰਾ ਹੋ ਸਕਦਾ, ਬੱਚੇ ਤੜਫ ਬੜਾ ਰਹੇ ਆ ਤੇ ਸਰਕਾਰ
ਖਾਣਾ ਸਾਫ ਸੁਥਰਾ ਮਿਲੇ, ਠੀਕ ਹੈ, ਖਾਣਾ ਮਿਲਦਾ ਖਰਾਬ ਉੱਥੇ।
ਰਜੀਮ ਯਾਰ, ਮੈਂ ਰਜੀਮ ਮਾਹਿਨ, ਪ੍ਰਿੰਸੀਪਲ ਮੈਰੀਟੋਰੀਅਸ ਸਕੂਲ। ਅੱਜ ਮੈਨੂੰ ਜਦੋਂ ਵਾਰਡਨ ਮੈਮ ਦਾ ਫੋਨ ਆਇਆ ਤੇ ਉਹਨਾਂ ਨੇ ਦੱਸਿਆ ਵੀ ਕੁਝ ਬੱਚਿਆਂ ਦੀ ਤਬੀਅਤ ਖਰਾਬ ਹੈ ਤੇ ਅਸੀਂ ਉਹਨੂੰ ਹਸਪੀਟਲ ਲੈ ਕੇ ਜਾ ਰਹੇ ਹਾਂ, ਤੇ ਬਸ ਥੋੜੀ ਦੇਰ ਬਾਅਦ ਹੀ ਜਿਹੜਾ ਮੈਂ ਹਸਪੀਟਲ ਫਿਰ ਆ ਗਿਆ ਤੇ ਉਹਨਾਂ ਦੇ ਅਨੁਸਾਰ ਅੱਜ ਬੱਚਿਆਂ ਨੂੰ ਜਿਹੜੀ ਆ ਆਇਰਨ ਦੀ ਗੋਲੀ ਦਿੱਤੀ ਸੀ। ਉਸ ਤੋਂ ਬਾਅਦ ਜਿਹੜਾ ਚਾਰ ਪੰਜ ਬੱਚਿਆਂ ਦੀ ਜਿਹੜੀ ਆ ਉਹ ਤਬੀਅਤ ਖਰਾਬ ਹੋਈ ਆ।
ਆਇਰਨ ਦੀ ਗੋਲੀ ਕਿੰਨੇ ਬੱਚਿਆਂ ਨੂੰ ਦਿੱਤੀ ਗਈ ਹੈ?
ਆਇਰਨ ਦੀ ਮੈਂ ਐਕਚੁਅਲੀ ਛੁੱਟੀ ਤੇ ਸੀ, ਇਸ ਕਰਕੇ ਮੈਨੂੰ ਇਹਦੇ ਬਾਰੇ ਸਾਰਾ ਵੀ ਕੁਝ ਵੀ ਐਗਜ਼ੈਕਟ ਪਤਾ ਨਹੀਂ ਕਿ ਵੀ ਕਿੰਨੀ ਕਿੰਨੇ ਬੱਚਿਆਂ ਨੂੰ ਦਿੱਤੀ ਗਈ ਗੋਲੀ।
ਕਿੰਨੇ ਬੱਚਿਆਂ ਦੀ ਤਬੀਅਤ ਖਰਾਬ ਹੋਈ?
ਤਬੀਅਤ ਜਿਹੜੀ ਆ ਛੇ ਤੋਂ ਸੱਤ ਬੱਚੇ, ਪੰਜ ਤੋਂ ਛੇ ਬੱਚਿਆਂ ਦੀ ਤਬੀਅਤ ਖਰਾਬ ਹੋਈ ਹੈ।
ਤੇ ਹੁਣ ਇਸ ਵੇਲੇ ਹਾਲਾਤ ਕੀ ਨੇ?
ਹੁਣ ਤਕਰੀਬਨ ਤਕਰੀਬਨ ਅਹ ਸਾਰੇ ਬੱਚੇ ਜਿਹੜੇ ਆ ਤੇ ਇਹਨਾਂ ਨੂੰ ਐਸ ਜਿਹੜਾ ਗੈਸਟ੍ਰਿਕ ਅਟੈਕ ਹੀ ਤਕਰੀਬਨ ਹੋਇਆ, ਘਬਰਾਹਟ ਹੋਈ ਆ ਤੇ ਗੈਸ ਹੋਈ ਆ, ਉਹ ਉਹਨਾਂ ਦਾ ਇਲਾ- ਜਿਹੜਾ ਟ੍ਰੀਟਮੈਂਟ ਹੁਣ ਚੱਲ ਰਹੀ ਆ ਤੇ ਮੇਰੇ ਖਿਆਲ 'ਚ ਹੋਰ ਥੋੜੀ ਦੇਰ ਤੱਕ ਜਿਹੜੇ ਉਹ ਉਹ ਬੱਚਿਆਂ ਨੂੰ ਛੁੱਟੀ ਮਿਲ ਜਾਏਗੀ, ਜੋ ਡਾਕਟਰ ਸਾਹਿਬ ਕਹਿਣਗੇ।
ਡਾਕਟਰ ਦਾ ਕੀ ਡਾਕਟਰ ਦਾ ਕੀ ਕਹਿਣਾ?
ਡਾਕਟਰ ਇਹੀ ਕਹਿ ਰਹੇ ਆ ਵੀ ਇਹ ਜਿਹੜਾ ਆ ਇਹਨਾਂ ਨੂੰ ਗੈਸਟ੍ਰਿਕ ਅਟੈਕ ਹੋਇਆ ਤੇ ਵੀ ਜਿਹੜਾ ਆ ਇਹਨਾਂ ਨੂੰ ਗੈਸ ਦਾ ਇੰਜੈਕਸ਼ਨ ਤੇ ਜਿਹੜਾ ਥੋੜਾ ਪੇਨ ਦਾ ਇੰਜੈਕਸ਼ਨ ਉਹਨਾਂ ਨੂੰ ਦੇ ਦਿੱਤਾ।
ਨਹੀਂ, ਅ, ਡਾਕਟਰਾਂ ਦਾ ਇਹ ਵੀ ਕਹਿਣਾ ਕਿ ਫੂਡ ਪਾਇਜ਼ਨਿੰਗ ਵੀ ਹੋ ਸਕਦੀ ਹੈ। ਕੀ ਉੱਥੇ ਰੋਟੀ ਕਿਵੇਂ ਦੀ ਹੈ ਤੁਹਾਡੇ ਹੋਸਟਲ ਦੀ?
ਰੋਟੀ ਸਾਡੇ ਜਿਹੜੀ ਆ ਉਹ ਸਾਡੇ ਜਿਹੜਾ ਆ ਲਗਾਤਾਰ ਸਟਾਫ ਦੀ ਡਿਊਟੀ ਹੁੰਦੀ ਆ, ਰੋਜ਼ ਜਿਹੜਾ ਰੋਟੀ ਦੀ ਚੈਕਿੰਗ ਹੁੰਦੀ ਆ ਔਰ ਤਕਰੀਬਨ ਤਕਰੀਬਨ ਜਿਹੜੀ ਰੋਟੀ ਆ ਸਾਡੀ ਇਹ ਠੀਕ ਹੈਗੀ ਆ।
ਪਰ ਬੱਚਿਆਂ ਦਾ ਕਹਿਣਾ ਵੀ ਅ, ਉਹਨਾਂ ਨੂੰ ਦੁਪਹਿਰਾਂ ਦੀ ਵੀ ਪ੍ਰੋਬਲਮ ਆਈ ਆ ਔਰ ਪਹਿਲਾਂ ਵੀ ਇਹ ਜਿਹੜੀ ਰੋਟੀ ਕਰਕੇ ਹੁੰਦੀ ਹੈ ਉਹਨਾਂ ਨੂੰ।
ਅਹ ਵਾਰਡਨ ਸਾਹਿਬ, ਤੁਸੀਂ ਪਲੀਜ਼, ਵਾਰਡਨ ਸਾਹਿਬ ਇੱਕ ਮਿੰਟ ਤੁਸੀਂ ਪਲੀਜ਼।
ਕੁਝ ਬੱਚਿਆਂ ਦੇ
ਇਸ ਤੋਂ ਪਹਿਲਾਂ ਵੀ ਜਿਹੜਾ ਆ ਅ, ਮਤਲਬ ਕਿ ਅੱਜ ਬੱਚਿਆਂ ਨੂੰ ਜਿਹੜੀ ਆ ਫੂਡ, ਮਤਲਬ ਕਿ ਗੋਲੀ ਦੇਣ ਤੇ ਉਹ ਇਹ ਹੋਇਆ ਕਿ ਫੂਡ ਦਾ ਕਾਰਨ ਹੋਇਆ ਜੀ?
ਨਹੀਂ, ਫੂਡ ਕਰਨ ਕੋਈ ਗੱਲ ਨਹੀਂ ਸਰ।
ਤੇ ਗੋਲੀ ਕਿੰਨੇ ਵਜੇ ਹੋਈ ਹੈ?
ਫੂਡ ਗੋਲੀ ਦਾ ਤੇ ਮੈਂ ਪਤਾ ਨਾ ਤੇ ਬਹੁਤ।
ਗੋਲੀ ਕਿੰਨੇ ਵਜੇ ਦਿੱਤੀ?
ਲੰਚ ਟਾਈਮ ਤੇ ਕਹਿੰਦੇ ਦਿੱਤੀ ਆ ਜੀ।
Lunch time.
Lunch time.
ਤੇ ਬੱਚੇ ਬਿਮਾਰ ਹੁੰਦੇ ਰਾਤ ਨੂੰ ਸਾਢੇ ਅੱਠ ਵਜੇ।
ਹਾਂਜੀ, ਨਹੀਂ, ਲੰਚ ਟਾਈਮ ਦਿੱਤੀ ਆ ਬੱਚਿਆਂ ਨੂੰ।
ਨਹੀਂ ਉਹ, ਅ, ਹਾਂਜੀ।
ਗੋਲੀ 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 ਲੰਚ ਟਾਈਮ ਦਿੱਤੀ,
ਤੇ ਫਿਰ ਉਹ
ਹਾਂਜੀ ਹਾਂਜੀ।
ਪਰ ਬੱਚੇ ਰਾਤ ਨੂੰ ਸਾਢੇ ਅੱਠ ਵਜੇ ਰੋਟੀ ਖਾਣ ਤੋਂ ਬਾਅਦ ਬਿਮਾਰ ਹੁੰਦੇ ਆ।
ਉਹਨਾਂ ਵਿੱਚੋਂ ਸਰ ਕੁਝ ਬੱਚੇ ਪਹਿਲਾਂ ਵੀ ਬਿਮਾਰ ਸੀਗੇ, ਜਿਨ੍ਹਾਂ ਦੇ ਪੇਰੈਂਟਸ ਅੱਜ ਛੱਡ ਕੇ ਗਏ ਨੇ, ਤੇ ਉਹ ਅੱਜ ਫੇਰ ਬੱਚੇ ਬਿਮਾਰ ਹੋ ਗਏ ਆ। ਇਸ ਕਰਕੇ।
ਕੁਝ ਬੱਚਿਆਂ ਦਾ ਕੁਝ ਬੱਚਿਆਂ ਦੇ ਮਾਤਾ ਪਿਤਾ ਦਾ ਕਹਿਣਾ ਵਾ ਕਿ ਆਪਾਂ ਪਹਿਲਾਂ ਵੀ ਕੰਪਲੇਂਟ ਕੀਤੀ ਆ, ਖਾਣੇ ਨੂੰ ਲੈ ਕੇ ਦਿੱਕਤ ਆ ਰਹੀ ਸੀ। ਬੱਚਿਆਂ ਦੇ ਸਾਡੇ ਕੋਲ ਮਾਤਾ ਪਿਤਾ ਨੇ ਬਿਆਨ ਦਿੱਤੇ ਸਾਨੂੰ ਕਿ ਦਿੱਕਤ ਆ ਰਹੀ ਖਾਣੇ ਨੂੰ ਲੈ ਕੇ।
ਹਾਂਜੀ ਹਾਂਜੀ।
ਦਿੱਤੀ ਗਈ ਕੋਈ ਪਹਿਲਾਂ ਕੰਪਲੇਂਟ?
ਨਹੀਂ,
ਮੇਰੇ ਤੱਕ ਤਾਂ ਕੋਈ ਨਹੀਂ ਪਹੁੰਚੀ।
ਫਿਰ ਕਿਹਨੂੰ ਦਿੰਦੇ ਆ ਕੰਪਲੇਂਟ ਬੱਚੇ?
ਤਾਂ ਕੰਪਲੇਂਟ ਜਿਹੜੀ ਹੈਗੀ ਆ ਸਾਡੇ ਕੋਲ ਨਹੀਂ, ਸਾਡੀ ਆ, ਸਾਡੇ ਕੋਲੋਂ ਲੈਂਦੇ।
ਜ਼ਿੰਮੇਵਾਰੀ ਕਿਹਦੀ ਹੈ?
ਜੇ ਬੱਚੇ ਸਾਡੇ ਕੋਲ ਕੋਈ ਪ੍ਰੋਬਲਮ ਕ੍ਰੀਏਟ ਹੁੰਦੀ ਆ, ਅਸੀਂ ਉਸੇ ਵੇਲੇ ਮੈਸ ਦਾ ਵੇਖਦੇ ਆ, ਉਸੇ ਵੇਲੇ ਆਪਾਂ ਪ੍ਰਿੰਸੀਪਲ ਸਰ ਦੇ ਧਿਆਨ 'ਚ ਵੀ ਲਿਆਈ ਦੀ, ਉੱਪਰ ਤੱਕ ਜਾਈਦਾ।
ਅਸੀਂ ਮੈਸ ਕਮੇਟੀ ਬਣਾਈ ਦੀ ਹੈ ਸਕੂਲ 'ਚ ਪ੍ਰੋਪਰ।
ਤੇ ਮੈਸ ਕਮੇਟੀ ਬਣੀ ਹੋਈ ਆ ਸਾਡੀ।
ਹਾਂਜੀ।
ਤੇ ਮੈਸ
ਖਾਣੇ 'ਚ ਕੀ ਦਿੱਤਾ ਸੀ ਇਹਨਾਂ ਨੂੰ?
ਅੱਜ ਬੱਚਿਆਂ ਨੂੰ ਮਿਕਸ ਦਾਲ ਆ ਤੇ ਮਿਕਸ ਸਬਜ਼ੀ ਆ, ਇਹ ਚਾਵਲ ਆ, ਨਾਲ ਫੁਲਕੇ ਆ ਬੱਚਿਆਂ ਨੂੰ।
ਡਾਕਟਰ ਦਾ ਵੀ ਇਹ ਕਹਿਣਾ ਕਿ ਖਾਣਾ ਖਾਣ ਤੋਂ ਬਾਅਦ ਦਿੱਕਤ ਹੋਈ ਹੈ, ਫੂਡ ਪੋਇਜ਼ਨਿੰਗ ਦੀ ਦਿੱਕਤ ਆ ਸਕਦੀ।
ਪਰ ਸਰ ਇਸ ਗੱਲ ਨੂੰ ਧਿਆਨ ਵਿੱਚ ਰੱਖਿਆ ਜਾਵੇ ਕਿ ਸਾਡੇ ਕੋਲੋਂ ਮਤਲਬ ਕਿ ਸੱਤ ਅੱਠ ਪੰਜ ਛੇ ਸੌ ਬੱਚਾ ਹੈਗਾ ਵਾ, ਤੇ ਉਹ ਬੱਚਿਆਂ ਦੇ ਵਿੱਚੋਂ ਸਾਡੇ ਛੇ ਬੱਚੇ ਬਿਮਾਰ ਨੇ।
ਮੈਡਮ, ਇੱਕੋ ਗੱਲ ਆ ਕਿ ਦ- ਗੋਲੀ ਖਾਧੀ ਦੁਪਹਿਰ ਦੀ, ਠੀਕ ਆ, ਬੱਚੇ ਬਿਮਾਰ ਹੋ ਰਹੇ ਸਾਢੇ ਅੱਠ ਵਜੇ ਤੋਂ ਬਾਅਦ।
ਹਾਂਜੀ, ਛੇ ਬੱਚੇ ਬਿਮਾਰ ਨੇ, ਬਾਕੀ ਸਾਡੇ ਸਾਰੇ ਬੱਚੇ ਠੀਕ ਹੈ ਜੀ।
ਅਸੀਂ ਤੇ ਕਹਿੰਦੇ ਇੱਕ ਵੀ ਨਾ ਬਿਮਾਰ ਹੋਵੇ, ਠੀਕ ਆ ਨਾ?
ਹਾਂਜੀ ਹਾਂਜੀ ਹਾਂਜੀ, ਛੇ ਬੱਚੇ ਆ ਜੀ। ਦੇਖੋ,
ਪਰ ਬੱਚੇ ਤੇ ਅੱਠ ਨੌਂ ਬੱਚੇ ਬਿਮਾਰ ਹੋਏ ਆ ਨਾ।
ਹਾਂਜੀ, ਦੇਖੋ ਸੱਤ ਸੌ ਬੱਚਿਆਂ ਦੇ ਵਿੱਚੋਂ ਛੇ ਬੱਚੇ ਬਿਮਾਰ ਹੋਏ ਨੇ। ਉਹ ਦੇਖੋ ਹੋ ਵੀ ਸਕਦਾ ਕੁਝ ਬੱਚੇ ਘਰਾਂ 'ਚ
ਨਹੀਂ, ਇੱਥੇ ਤੇ ਅੱਠ ਬੱਚੇ ਆ, ਉਹ ਡਾਕਟਰਾਂ ਕੋਲ ਜਿਹੜੇ ਰਜਿਸਟਰਡ ਆ ਉਹ ਤੇ ਅੱਠ ਬੱਚੇ ਆ।
ਦੇਖੋ ਉਸ ਤੋਂ ਬਾਅਦ ਹੋ ਸਕਦਾ ਇੱਕ ਬੱਚਾ ਲੈ- ਲਿਆਏ ਵੀ ਹੁਣ, ਇੱਕ ਦੋ ਬੱਚਾ ਜਿਹੜੇ ਛੁੱਟੀ ਲੈ ਕੇ ਆਏ, ਉਹਨਾਂ ਦੇ ਪੇਰੈਂਟਸ ਵੀ ਇੱਥੇ ਆਏ ਹੋਏ ਨੇ ਉਹਨਾਂ।